ਸੂਹੀ ਮਹੱਲਾ ਪੰਜਵਾਂ। Bhagthde Har Sant Tumare Jin Ghar Dhan Har ਨਾਮਾ। ਪਰਵਾਣ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਭਾਗਠੜੇ ਕਹਿੰਦੇ ਨੇ ਭਾਗਾਂ ਵਾਲੇ, ਹਰ ਹੇ ਹਰੀ, ਜਿਨ ਜਿਨ੍ਹਾਂ ਦੇ, ਘਰ ਹਿਰਦੇ ਰੂਪੀ ਘਰ ਵਿੱਚ, ਧਨ ਹਰ ਨਾਮਾ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਤੇਰਾ ਨਾਮ ਟਿਕਿਆ ਹੋਇਆ ਹੈ। ਪਰਵਾਨ ਤੇਰੇ ਦਰ ਤੇ ਪ੍ਰਵਾਨ ਹੋ ਗਏ ਨੇ। ਗਣੀ ਮੈਂ ਗਿਣਦਾ ਹਾਂ, ਸੇਈ ਉਹ, ਇਹ ਆਏ ਉਹ ਆਏ, ਸਫਲ ਤਿਨਾ ਕੇ ਕੰਮ, ਉਹਨਾਂ ਦੇ ਸਾਰੇ ਸੰਸਾਰ ਦੇ ਕੰਮ ਆਪ ਹੀ ਸਿਰੇ ਲੱਗ ਜਾਂਦੇ ਹਨ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਹਰੀ, ਤੇਰੇ ਸੰਤ ਜਨ ਬੜੇ ਭਾਗਾਂ ਵਾਲੇ ਹਨ, ਕਿਉਂਕਿ ਉਹਨਾਂ ਦੇ ਹਿਰਦੇ ਘਰ ਵਿੱਚ ਤੇਰਾ ਨਾਮ ਧਨ ਵਸਦਾ ਹੈ। ਮੈਂ ਸਮਝਦਾ ਹਾਂ ਕਿ ਉਹਨਾਂ ਦਾ ਹੀ ਜਗਤ ਵਿੱਚ ਆਉਣਾ ਤੇਰੀਆਂ ਨਜ਼ਰਾਂ ਵਿੱਚ ਕਬੂਲ ਹੈ। ਉਹਨਾਂ ਸੰਤ ਜਨਾਂ ਦੇ ਸਾਰੇ ਸੰਸਾਰਕ ਕੰਮ ਵੀ ਸਿਰੇ ਚੜ੍ਹ ਜਾਂਦੇ ਹਨ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਮੇਰੇ RAM, ਹੇ ਮੇਰੇ ਸੋਹਣੇ RAM, ਹਰ ਜਨ ਕੈ ਹਉ ਬਲ ਜਾਈ, ਕੈ ਕਹਿੰਦੇ ਨੇ ਤੋਂ, ਬਲ ਜਾਈ ਬਲਿਹਾਰ ਜਾਂਦਾ ਹਾਂ, ਮੈਂ ਸਦਕੇ ਜਾਂਦਾ ਹਾਂ। ਕੇਸਾਂ ਕਾ ਕਰ ਚਵਰ ਢੁਲਾਵਾਂ, ਕਰ ਕਹਿੰਦੇ ਨੇ ਬਣ ਕੇ, ਢੁਲਾਵਾਂ ਮੈਂ ਝੁਲਾਵਾਂ। ਚਰਨ ਧੂੜ ਮੁਖ ਲਾਈ, ਮੁਖ ਕਹਿੰਦੇ ਨੇ ਮੂੰਹ ਤੇ, ਲਾਈ ਮੈਂ ਲਾਵਾਂ। ਹੇ ਮੇਰੇ ਸੋਹਣੇ RAM, ਜੇ ਤੇਰੀ ਮਿਹਰ ਹੋਵੇ ਤਾਂ ਮੈਂ ਤੇਰੇ ਸੇਵਕਾਂ ਤੋਂ ਸਦਕੇ ਜਾਵਾਂ, ਆਪਣਾ ਸਭ ਕੁਝ ਵਾਰ ਦਿਆਂ। ਮੈਂ ਆਪਣੇ ਕੇਸਾਂ ਦਾ ਚੌਰ ਬਣਾ ਕੇ ਉਹਨਾਂ ਉੱਤੇ ਝੁਲਾਵਾਂ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਲੈ ਕੇ ਆਪਣੇ ਮੱਥੇ ਉੱਤੇ ਲਾਵਾਂ। ਜਨਮ ਮਰਨ ਦੂਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ।
ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਜਨਮ ਮਰਨ, ਜੰਮਣ ਮਰਨ ਦੇ ਵਿੱਚ, ਦੋਹੂੰ ਮੈਂ ਦੋਨਾਂ ਵਿੱਚ, ਪਰ ਉਪਕਾਰੀ ਦੂਜਿਆਂ ਦਾ ਭਲਾ ਕਰਨ ਵਾਸਤੇ, ਜੀ ਦਾਨ ਆਤਮਿਕ ਜੀਵਨ ਦੀ ਦਾਤ, ਭਗਤੀ ਲਾਇਨ ਹਰ ਸਿਉ ਲੈਨ ਮਿਲਾਏ, ਲੈਨ ਲਾਉਂਦੇ ਹਨ, ਲੈਨ ਮਿਲਾਏ ਮਿਲਾ ਲੈਂਦੇ ਹਨ। ਹੇ ਭਾਈ, ਸੰਤ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦੇ, ਉਹ ਤਾਂ ਜਗਤ ਵਿੱਚ ਦੂਜਿਆਂ ਦੀ ਭਲਾਈ ਕਰਨ ਵਾਸਤੇ ਆਉਂਦੇ ਹਨ। ਸੰਤ ਜਨ ਹੋਰਨਾਂ ਨੂੰ ਆਤਮਿਕ ਜੀਵਨ ਦੀ ਦਾਤ ਦੇ ਕੇ ਪਰਮਾਤਮਾ ਦੀ ਭਗਤੀ ਵਿੱਚ ਜੋੜਦੇ ਹਨ ਅਤੇ ਉਹਨਾਂ ਨੂੰ ਪਰਮਾਤਮਾ ਨਾਲ ਮਿਲਾ ਦਿੰਦੇ ਹਨ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ। ਸੱਚਾ ਕਹਿੰਦੇ ਨੇ ਸਦਾ ਕਾਇਮ ਰਹਿਣ ਵਾਲਾ, ਅਮਰ ਹੁਕਮ, ਸੱਚੀ ਪਾਤਸ਼ਾਹੀ ਤੂੰ ਸਦਾ ਹੀ ਕਾਇਮ ਰਹਿਣ ਵਾਲਾ ਹੈ। ਸੱਚੇ ਸੇਤੀ ਰਾਤੇ, ਰਾਤੇ ਕਹਿੰਦੇ ਨੇ ਰੰਗੇ ਹੋਏ, ਸੱਚੇ ਸੇਤੀ ਸਦਾ ਥਿਰ ਪ੍ਰਭੂ ਨਾਲ ਰਾਤੇ ਰੰਗੇ ਰਹਿੰਦੇ ਹਨ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ। ਤਿਨ ਕਹਿੰਦੇ ਨੇ ਉਸ ਪਰਮਾਤਮਾ ਨੂੰ, ਜਾਤੇ ਪਛਾਣੇ, ਡੂੰਘੀ ਸਾਂਝ ਪਾ ਲਈ। ਹੇ ਭਾਈ, ਸੰਤ ਜਨ ਸਦਾ ਥਿਰ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਹਨ। ਉਹਨਾਂ ਦਾ ਹੁਕਮ ਸਦਾ ਕਾਇਮ ਰਹਿਣ ਵਾਲਾ ਹੈ। ਉਹਨਾਂ ਦੀ ਪਾਤਸ਼ਾਹੀ ਵੀ ਅਟੱਲ ਰਹਿੰਦੀ ਹੈ। ਉਹਨਾਂ ਨੂੰ ਸਦਾ ਕਾਇਮ ਰਹਿਣ ਵਾਲਾ ਆਨੰਦ ਪ੍ਰਾਪਤ ਰਹਿੰਦਾ ਹੈ। ਉਹਨਾਂ ਦੀ ਸ਼ੋਭਾ ਸਦਾ ਲਈ ਟਿਕੀ ਰਹਿੰਦੀ ਹੈ। ਜਿਸ ਪਰਮਾਤਮਾ ਦੇ ਉਹ ਸੇਵਕ ਬਣੇ ਰਹਿੰਦੇ ਹਨ, ਉਹ ਪਰਮਾਤਮਾ ਹੀ ਉਹਨਾਂ ਦੀ ਕਦਰ ਜਾਣਦਾ ਹੈ।
ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਪੱਖਾ ਫੇਰੀ ਮੈਂ ਫੇਰਾਂ, ਪਾਣੀ ਢੋਵਾ ਮੈਂ ਢੋਵਾਂ। ਹਰ ਜਨ ਕੈ, ਜਨ ਕੈ ਜਨਾਂ ਦੇ ਘਰਾਂ ਵਿੱਚ, ਪੀਸਣ ਪੀਸ ਕਮਾਵਾਂ। ਪੀਸਣ ਕਹਿੰਦੇ ਨੇ ਚੱਕੀ, ਪੀਸ ਪੀਹ ਕੇ, ਕਮਾਵਾਂ ਮੈਂ ਸੇਵਾ ਕਰਾਂ। ਹਰ ਜਨ ਦੇਖਣ ਪਾਵਾਂ, ਦੇਖਣ ਪਾਵਾਂ ਮੈਂ ਦੇਖ ਸਕਾਂ। ਹੇ ਭਾਈ, ਨਾਨਕ ਦੀ ਪਰਮਾਤਮਾ ਅੱਗੇ ਇਹੀ ਬੇਨਤੀ ਹੈ ਕਿ ਹੇ ਪ੍ਰਭੂ, ਮੈਂ ਤੇਰੇ ਸੰਤ ਜਨਾਂ ਦਾ ਦਰਸ਼ਨ ਕਰਦਾ ਰਹਾਂ, ਮੈਂ ਉਹਨਾਂ ਨੂੰ ਪੱਖਾ ਝੱਲਦਾ ਰਹਾਂ, ਉਹਨਾਂ ਵਾਸਤੇ ਪਾਣੀ ਢੋਂਦਾ ਰਹਾਂ ਤੇ ਉਹਨਾਂ ਦੇ ਦਰ ਤੇ ਚੱਕੀ ਪੀਹ ਕੇ ਸੇਵਾ ਕਰਦਾ ਰਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।